ਬਹੁਤੇ ਖੇਡਦੇ ਉਹਨਾਂ ਦੇ ਘਰਾਂ ਭੂਤ ਨੇ ਜਿਨ੍ਹਾਂ ਦੇ ਘਰਾਂ ਭੰਗ ਭੁੱਜਦੀ। ਪੰਜਾਬੀ ਬੋਲੀ ਹੈ ਬਹੁਤ ਪੁਰਾਣੀ, ਤੁਸੀਂ ਸੁਣੀ ਹੋਣੀ, ਪਹਿਲੀ ਵਾਰੀ ਸੁਣੀ ਹੋਣੀ ਸ਼ਾਇਦ।
ਹੂੰ
ਹੁਣ ਕਿੰਨੇ ਗ੍ਰਹਿ ਆਪਾਂ ਨੇ ਦੇਖ ਲਏ? ਗਿਆਰਾਂ ਗ੍ਰਹਿ ਦੇਖ ਲਏ, ਗਿਆਰਾਂ ਹਾਲੇ ਜਿੰਨੇ ਕਾ ਨੇ ਅਸੀਂ ਬੰਦਾ ਪਹੁੰਚਿਆ ਨਹੀਂ।
ਹੂੰ ਫਿਰ ਤਾਂ ਪੰਡਤਾਂ ਨੂੰ ਵੀ ਆਪਦੀਆਂ ਉਹਨਾਂ 'ਚ ਗ੍ਰਹਿ ਵਧਾਉਣੇ ਪੈ ਜਾਣੇ ਆ।
ਇੱਕ ਮਿੰਟ, ਇੱਕ ਮਿੰਟ, ਬਿਲਕੁਲ ਵਧਾ ਰਹੇ ਆ, ਅੱਗੇ ਸੱਤਵੇਂ ਗ੍ਰਹਿ 'ਚ ਬੈਠੇ ਆ,
ਨਹੀਂ, ਕਦੇ ਕਹਿੰਦੇ ਜੀ ਮੰਗਲ ਭਾਰੀ ਹੈ, ਪਰ ਨਾਸਾ ਵਾਲਿਆਂ ਨੇ ਤਾਂ ਮੰਗਲ ਤੇ ਝੰਡਾ ਲਾਤਾ।
ਲਾਤੇ ਝੰਡਾ। ਉਹ ਜਿਹੜੇ ਮਾਮਾ ਕਹਿੰਦੇ ਤੇ ਇਹਦੇ ਉੱਪਰ ਤਾਂ ਜਣਾ ਖਣਾ ਚਲੇ ਜਾਂਦਾ ਸਵਾਲ ਦੀ ਗੱਲ।
ਹਾਂ, ਚੰਨ, ਹਾਂ, ਚੰਨ।
ਜਿਹੜੀ ਡਾਰਵਿਨ ਦੀ ਥਿਊਰੀ ਸੀ ਨਾ, ਐਵੋਲੂਸ਼ਨ ਆਫ ਸਪੈਸੀਜ਼, ਜੀਵ ਉਤਪਤੀ ਦੇ ਬਾਰੇ ਚ, ਉਹ ਸਿਲੇਬਸ ਚੋਂ ਕੱਢਦੀ, ਉਹ ਸਿਲੇਬਸ ਚੋਂ ਕੱਢਦੀ ਸਾਡੀ N C E R T ਨੇ।
ਹੂੰ ਹੂੰ ਅੱਛਾ ਜੀ।
ਜਿਹੜੇ ਜਿਹੜੇ ਅਨਪੜ੍ਹ ਲੋਕ ਆ ਉਹ ਵੀ ਦੋ ਤਰ੍ਹਾਂ ਦੇ ਹੁੰਦੇ ਆ, ਜਿਹੜੇ ਪੜ੍ਹੇ ਲਿਖੇ ਲੋਕ ਆ ਉਹ ਵੀ ਦੋ ਤਰ੍ਹਾਂ ਦੇ ਹੁੰਦੇ ਆ।
ਹੂੰ
ਪਹਿਲਾਂ ਮੈਂ ਤੁਹਾਨੂੰ ਅਨਪੜ੍ਹਾਂ ਦੀ ਦੱਸ ਦਿੰਦਾ ਦੋ ਤਰ੍ਹਾਂ ਦੇ ਕਿਵੇਂ ਹੁੰਦੇ ਆ। ਅਨਪੜ੍ਹ ਇੱਕ ਤਾਂ ਉਹ ਅਨਪੜ੍ਹ ਹੁੰਦੇ ਆ ਜਿਹੜੇ ਵਿਚਾਰੇ ਭੋਲੇ ਭਾਲੇ ਹੁੰਦੇ ਆ, ਜਿਹਨਾਂ ਨੂੰ ਪਤਾ ਨਹੀਂ ਹੁੰਦਾ, ਜਿਸ ਤਰ੍ਹਾਂ ਕਿਸੇ ਨੇ ਕਹਿ ਦਿੱਤਾ ਕੋਈ ਟੋਟਕਾ ਉਹ ਵਰਤ ਲੈਂਦੇ ਆ ਵੀ ਐ ਨਹੀਂ ਐ ਤੇ ਜਿਸ ਤਰ੍ਹਾਂ ਕਿਸੇ ਨੇ ਕਹਿ ਦਿੱਤਾ ਉਹ ਗੱਲ ਨੂੰ ਵੀ ਮੰਨ ਲੈਂਦੇ ਆ, ਕਿਸੇ ਨੇ ਕਹਿ ਦਿੱਤਾ ਵੀ ਯਾਰ ਫਲਾਣਾ ਬੰਦਾ ਮਰਿਆ ਨਹੀਂ ਹਾਲੇ ਜਿੰਦਾ ਭੂਤ ਬਣ ਗਿਆ, ਉਹ ਜਦੇ ਮੰਨ ਲੈਂਦੇ ਆ।
ਹੂੰ ਹੂੰ
ਇੱਕ ਧਰਮ ਨੇ ਇੱਕ ਸਾਡੇ ਦਿਮਾਗ 'ਚ ਪਾ ਤੇ ਛੋਟੇ ਹੁੰਦੇ ਤੋਂ ਪਾ ਦਿੰਦੇ ਆ ਅਸੀਂ ਵੀ ਯਾਰ ਆਤਮਾ ਮਰਦੀ ਨਹੀਂ ਹੈ, ਆਤਮਾ ਹੈ ਇਹ।
ਹੂੰ ਅਮਰ ਰਹਿੰਦੀ ਹੈ।
ਹਾਂ, ਜੋ ਕਈ ਗ੍ਰੰਥਾਂ 'ਚ ਵੀ ਲਿਖਿਆ ਵਾ, ਧਾਰਮਿਕ ਗ੍ਰੰਥਾਂ 'ਚ ਜਿਹੜੇ
ਕਈ ਤੁਸੀਂ ਉਹੋ ਜਿਹੇ ਬੰਦੇ ਫੜੇ ਕੋਈ ਚੇਲੇ ਜਾਂ ਬਾਬੇ ਜਿਹੜੇ ਆਪਾਂ ਦੇਖਿਆ ਕਿ ਪਿੰਡਾਂ 'ਚ ਕਹਿੰਦੇ ਵੀ ਸਿਵਾ ਜਗਾ ਲਿਆ, ਉਹਦਾ ਉਹ ਕੀ ਸਿਸਟਮ ਆ ਜੀ ਉਹ?
ਨਹੀਂ, ਉਹ ਸਾਰਾ ਡਰਾਮਾ ਆ, ਉਹ ਤਾਂ ਸਾਰਾ ਹੀ ਲੋਕਾਂ ਨੂੰ
ਤੇ ਫਿਰ ਰਾਤ ਨੂੰ ਉਹ ਬਾਰਾਂ ਬਾਰਾਂ ਵਜੇ ਸ਼ਮਸ਼ਾਨ ਘਾਟਾਂ 'ਚ ਬਹਿ ਕੇ ਤੰਤਰ ਮੰਤਰ ਕਿਰਿਆ ਕਰਦੇ।
ਦੇਖੋ
ਪਿੰਡਾਂ ਦੇ ਵਿੱਚ ਗੱਲਾਂ ਆਉਂਦੀਆਂ ਕਿ ਫਲਾਣੇ ਦੇ ਘਰੇ ਭੂਤ ਆ ਜੀ, ਕਿਸੇ ਦੇ ਰਾਤ ਨੂੰ ਕੋਠੇ ਤੋਂ ਆਵਾਜ਼ਾਂ ਆਉਂਦੀਆਂ, ਕਿਸੇ ਦੇ ਡਲੇ ਵੱਜਦੇ, ਕਿਸੇ ਦੇ ਘਰੇ ਅੱਗ ਲੱਗ ਜਾਂਦੀ, ਕਿਸੇ ਦੀਆਂ ਮੱਝਾਂ ਦੀ ਕੋਈ ਅਚਾਨਕ ਮੌਤ ਹੋ ਜਾਣੀ। ਪਿੰਡਾਂ ਦੇ ਲੋਕ ਆ ਜਿਹੜੇ ਇਹ ਚੀਜ਼ਾਂ ਨੂੰ ਉਹ ਦੇਵੀ ਦੇਵਤਿਆਂ ਨਾਲ ਜਾਂ ਭੂਤ ਪ੍ਰੇਤਾਂ ਨਾਲ ਜੋੜ ਕੇ ਦੇਖਦੇ ਆ ਕਿ ਸਾਡੇ ਘਰੇ ਕਿਸੇ ਨੇ ਕੁਝ ਕਰਾਤਾ ਜੀ, ਮਾੜਾ ਸਾਇਆਗਾ, ਕਿ ਇਹ ਕਾਲਾ ਇਲਮ ਬਲੈਕ ਮੈਜਿਕ ਜਿਹਨੂੰ ਅੱਜ ਕੱਲ੍ਹ ਬੜਾ ਮਸ਼ਹੂਰ ਆ, ਤੁਸੀਂ ਰੀਲਾਂ 'ਚ ਵੀ ਦੇਖੋ ਕਿ ਇਹ ਫੋਰਨ ਦੇ ਲੋਕੀ ਵੀ ਮੰਨਦੇ ਆ ਜੀ ਬਲੈਕ ਮੈਜਿਕ ਨੂੰ ਤਾਂ। ਤੇ ਤਰਕਸ਼ੀਲ ਸੁਸਾਇਟੀ ਕੀ ਸੋਚ ਉੱਥੇ ਦੇ ਲੋਕਾਂ ਦਾ ਮੰਨਣਾ, ਉਹ ਕਹਿੰਦੇ ਪਿੰਡ ਆ ਇੱਕ ਜਿੱਥੇ ਬਹੁਤ ਪੁਰਾਣੀ ਉੱਥੋਂ ਦੀ ਪਰੰਪਰਾ ਹੈ ਕਿ ਜ਼ਿਆਦਾਤਰ ਉਹ ਪਿੰਡ ਦੇ ਵਿੱਚ ਲੇਡੀਜ਼ ਰਹਿੰਦੀਆਂ ਨੇ। ਚਲੋ ਹੁਣ ਤਾਂ ਵਿਗਿਆਨ ਦਾ ਯੁੱਗ ਆ ਗਿਆ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਹੁਣ ਤਾਂ ਕੁਝ ਲੋਕੀ ਉੱਥੇ ਬਾਹਰੋਂ ਵੀ ਜਿਹੜੇ ਟਰੈਵਲ ਕਰਦੇ ਆ, ਬਲੌਗ ਬਣਾਉਂਦੇ ਆ ਜਾਂ ਨਿਊਜ਼ ਵਾਲੇ ਉਹ ਜਾਂਦੇ ਆ। ਕਹਿੰਦੇ ਉਹ ਪਿੰਡ ਦੇ ਵਿੱਚ ਜੇ ਕੋਈ ਬੰਦਾ ਜਾਂਦਾ ਸੀ, ਉਹਨੂੰ ਉਹ ਲੇਡੀਜ਼ ਆ ਜਿਹੜੀਆਂ, ਉਹ ਇਹ ਨਹੀਂ ਪਤਾ ਕਿ ਕੁੱਤਾ, ਬਿੱਲਾ, ਭੇਡ, ਬੱਕਰੀ ਕੀ ਬਣਾ ਦਿੰਦੀਆਂ ਸੀ।
ਜਾਂ ਤੇਰਾ ਮੇਰਾ ਫੈਸਲਾ ਜੇ ਤੂੰ ਉਰੇ ਨਹੀਂ ਹੁੰਦਾ ਉੱਥੇ ਮੈਂ ਮੇਰੀ ਫਰਿਆਦ ਤੋਂ ਉੱਪਰ ਪੈ ਗਈ ਹੈ।
ਹੂੰ
ਇਹ ਉੱਪਰ ਕਿਆ ਹੈ? ਉੱਪਰ ਉਹੀ ਹੈ ਜਿਹੜੀ ਕੈਲਾਸ਼ ਪਰਬਤ ਤੂੰ ਕਹਿੰਦਾ, ਉਹ ਜਾ ਕਿਸੇ ਪਾਉਂਦਾ ਨਹੀਂ ਹੈਗਾ ਕਿਉਂਕਿ ਆਮ ਬੰਦੇ ਦੀ ਪਹੁੰਚ ਥੋੜਾ ਉੱਥੇ ਤੱਕ, ਪਰ ਸਾਇੰਸ ਤਾਂ ਜਾਰੀ ਹੈ ਨਾ, ਜਾਂ ਸਾਇੰਸ ਤਾਂ ਉੱਪਰ ਵੀ ਉੱਧਰ ਵੀ ਚਲੀ ਗਈ ਜਿੱਥੇ ਉਹ ਰੱਬ ਨੂੰ ਕਹਿੰਦੇ ਉੱਥੇ ਬੈਠਿਆ ਜਾਂ ਸਵਰਗ ਨੂੰ ਕਹਿੰਦੇ ਉੱਥੇ ਹੈ, ਉਹ ਤਾਂ ਸਾਇੰਸ ਤਾਂ ਉੱਥੇ ਵੀ ਚਲੀ ਗਈ, ਰਾਕਟ ਤਾਂ ਉਸ ਤੋਂ ਵੀ ਉੱਪਰ ਚਲੇ ਗਿਆ, ਕਿੰਨੇ ਗ੍ਰਹਿ ਖੋਜ ਲਏ।
ਅੱਛਾ। ਹੂੰ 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 ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਆ ਜੋਗਾ ਸਿੰਘ ਜੀ, ਜਿਹੜੇ ਕਿ ਤਰਕਸ਼ੀਲ ਸੁਸਾਇਟੀ ਤੇ ਸੱਭਿਆਚਾਰ ਮੰਚ ਦੇ ਮੁਖੀ ਹੈ। ਉਹਨਾਂ ਨਾਲ ਅੱਜ ਕਰਦੇ ਆ ਗੱਲਬਾਤ ਕਿ ਤਰਕਸ਼ੀਲ ਬਾਰੇ ਕੁਝ ਚਾਨਣਾ ਪਾਓ ਜੀ ਸਾਨੂੰ ਕਿ ਤਰਕਸ਼ੀਲ ਆ ਜਿਹੜੀ ਇਹ ਕਮੇਟੀ ਕਿਉਂ ਬਣੀ, ਕਿਵੇਂ ਬਣੀ, ਇਹਦਾ ਕਾਰਨ ਕੀ ਹੈ ਪਿੱਛੇ ਦਾ?
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਪਬਲਿਕ ਮੀਡੀਆ ਦਾ, ਜਿਨ੍ਹਾਂ ਦੇ ਥਰੂ ਮੈਨੂੰ ਪਬਲਿਕ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ।
ਜੀ।
ਔਰ ਜਿੱਥੇ ਤੱਕ ਗੱਲ ਤਰਕਸ਼ੀਲਤਾ ਦੀ ਹੈ ਨਾ, ਹਰ ਬੰਦਾ ਤਰਕਸ਼ੀਲ ਹੈ ਔਰ ਬੰਦੇ ਨੂੰ ਤਰਕਸ਼ੀਲ ਹੋਣਾ ਵੀ ਚਾਹੀਦਾ।
ਹੂੰ ਹੂੰ
ਔਰ ਤਰਕਸ਼ੀਲ ਇੱਕ ਸਾਡੇ ਵਾਸਤੇ ਰਾਹ ਦਸਾਵਾ ਬਣਦਾ ਹੈ, ਕਿਉਂਕਿ ਜੇ ਜ਼ਿੰਦਗੀ ਚੋਂ ਤਰਕ ਮਾਈਨਸ ਹੋ ਗਿਆ ਨਾ, ਦਲੀਲ ਜਾਂ ਲੌਜਿਕ ਨਾ ਰਿਹਾ, ਤਾਂ ਜ਼ਿੰਦਗੀ ਮਤਲਬ ਇਸ ਤਰ੍ਹਾਂ ਦੀ ਹੋ ਜਾਂਦੀ ਜੇ ਇੱਕ ਆਪਣੀ ਕਿਸ਼ਤੀ ਜਾ ਰਹੀ ਹੈ, ਉੱਪਰ ਚੱਪੂ ਹੈ ਨਹੀਂ, ਉਹਦੇ 'ਚ ਕੋਈ ਚਲਾਉਣ ਵਾਲਾ ਕੋਈ ਕੰਟਰੋਲ ਹੈ ਨਹੀਂ, ਇਸ ਤਰ੍ਹਾਂ ਦੀ ਜ਼ਿੰਦਗੀ ਬਣ ਜਾਂਦੀ ਹੈ।
ਹੂੰ ਹੂੰ ਹੂੰ
ਜਿਹੜਾ ਤਰਕ ਹੈ ਸਾਨੂੰ ਰਾਹ ਦਿਖਾਉਂਦਾ ਹੈ ਵੀ ਸਹੀ ਰਾਹ ਕਿਹੜਾ ਆ, ਕਿਉਂਕਿ ਰਾਹ ਸਾਡੇ ਸਾਹਮਣੇ ਕਈ ਹੁੰਦੇ ਆ।
ਹੂੰ
ਕਈ ਵਾਰੀ ਅਸੀਂ ਚੌਰਾਹੇ ਤੇ ਖੜੇ ਹੁੰਦੇ ਹਾਂ, ਇੱਧਰ ਜਾਣਾ, ਇੱਧਰ ਜਾਣਾ, ਇੱਧਰ ਜਾਣਾ।
ਹੂੰ
ਜਿਹੜਾ ਤਰਕ ਹੈ ਉਹ ਸਾਨੂੰ ਲੌਜਿਕ ਨਾਲ ਸਮਝਾਉਂਦਾ ਵੀ ਇੱਧਰ ਜਾ ਕੇ ਤੇਰਾ ਇਹ ਨੁਕਸਾਨ ਹੈ, ਇੱਧਰ ਜਾ ਕੇ ਤੇਰਾ ਇਹ ਨੁਕਸਾਨ ਹੈ, ਇਹ ਫਾਇਦਾ ਹੈ, ਇੱਧਰ ਜਾ ਕੇ ਤੇਰਾ ਕੋਈ ਨੁਕਸਾਨ ਨਹੀਂ, ਫਾਇਦਾ ਹੈ।
ਹੂੰ
ਅਸੀਂ ਫਿਰ ਉਹ ਰਸਤਾ ਚੁਣਦੇ ਹਾਂ ਔਰ ਤਰਕ ਬੜਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੁੰਦਾ।
ਇਹ ਤਰਕਸ਼ੀਲ ਜਿਹੜੀ ਸੁਸਾਇਟੀ ਹੈ ਜੀ ਚੱਲ ਰਹੀ ਹੈ, ਇਹ ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਕੰਮ ਕਰ ਰਹੀ ਹੈ?
ਜਿਹੜਾ ਪੰਜਾਬ ਲੈਵਲ ਤੇ ਉੱਥੇ ਇਹਦਾ ਨਾਂ ਹੈ ਤਰਕਸ਼ੀਲ ਸੁਸਾਇਟੀ ਪੰਜਾਬ ਰਜਿਸਟਰਡ।
ਹੂੰ
ਜਿਹੜਾ ਇੰਟਰਨੈਸ਼ਨਲ ਆਪਣੇ ਪੂਰਾ ਇੰਡੀਆ ਦੀ ਜਿਹੜੀ ਸੁਸਾਇਟੀ ਹੈ, ਉੱਥੇ ਇਹ ਫੇਰਾ ਦੇ ਨਾਂ ਤੇ ਹੈ।
ਹੂੰ ਹੂੰ
ਉੱਥੇ ਮਤਲਬ ਜਿਵੇਂ ਮਹਾਰਾਸ਼ਟਰ 'ਚ ਹੈ ਅੰਧ ਸ਼ਰਧਾ ਉਨਮੂਲਨ ਸੁਸਾਇਟੀ, ਇਸ ਤਰ੍ਹਾਂ ਅਲੱਗ-ਅਲੱਗ ਸਟੇਟਾਂ 'ਚ ਇਹਦੇ ਅਲੱਗ-ਅਲੱਗ ਨਾਂ ਰੱਖੇ ਹੋਏ ਆ।
ਹੂੰ ਹੂੰ ਹੂੰ
ਉਹਨਾਂ ਦਾ ਫਿਰ ਇੱਕ ਇੱਕ ਉੱਪਰ ਗੱਠਜੋੜ ਹੈ। ਕੰਮ ਸਾਰਿਆਂ ਦੇ ਇੱਕੇ ਆ ਵੀ ਲੋਕਾਂ ਦੀ ਸੋਚ ਨੂੰ, ਸਾਇੰਟੀਫਿਕ ਟੈਂਪਰਾਮੈਂਟ ਨੂੰ ਵਧਾਉਣਾ, ਲੋਕਾਂ ਦੀ ਸੋਚ ਵਿਗਿਆਨਕ ਲੀਹਾਂ ਤੇ ਚਲਾਉਣੀ।
ਹੂੰ ਕਈ ਲੋਕ ਕਹਿੰਦੇ ਆ ਜੀ ਕਿ ਜਿਨ੍ਹਾਂ ਨੇ ਤਰਕਸ਼ੀਲ ਸੁਸਾਇਟੀ ਬਣਾਈ ਹੈ ਜਾਂ ਤਰਕਸ਼ੀਲ ਸੁਸਾਇਟੀ ਦੇ ਵਿੱਚ ਕੰਮ ਕਰ ਰਹੇ ਆ, ਉਹ ਸਾਰੇ ਲੋਕ ਜਿਹੜੇ ਕਾਮਰੇਡੀ ਸੋਚ ਦੇ ਮਾਲਕ ਆ, ਕਿ ਕਾਮਰੇਡ ਬੋਲਿਆ ਜਾਂਦਾ ਉਹਨਾਂ ਨੂੰ, ਇਹ ਕੀ ਹੈ ਜੀ, ਇਹਦੇ ਬਾਰੇ ਦੱਸੋ ਸਾਨੂੰ।
ਪਹਿਲੀ ਗੱਲ ਤਾਂ ਇਹ ਹੈ ਵੀ ਜੇ ਕਾਮਰੇਡ ਲਫ਼ਜ਼ ਕਹਿ ਦਿੰਦੇ ਨਾ ਆਪਾਂ, ਕਾਮਰੇਡ ਦਾ ਮਤਲਬ ਕੋਈ ਕੋਈ ਪਾਰਟੀ ਨਹੀਂ ਹੁੰਦਾ, ਕੋਈ ਵਾਦ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ।
ਹੂੰ ਹੂੰ
ਕਾਮਰੇਡ ਦਾ ਮਤਲਬ ਦੋਸਤ ਹੁੰਦਾ ਹੈ, ਸਾਥੀ।
ਜੀ। ਹੂੰ ਹੂੰ
ਸਾਥੀ ਕੌਣ ਹੁੰਦਾ ਹੈ? ਇਹ ਇੱਕ ਕਲਾਸੀਫਿਕੇਸ਼ਨ ਹੁੰਦੀ ਹੈ ਵੀ ਸਾਡੇ ਮੇਰੇ ਮੇਰੇ ਤਰ੍ਹਾਂ ਦੇ ਜਿਨ੍ਹਾਂ ਦੀ ਮੇਰੇ ਵਰਗੀਆਂ ਪ੍ਰੋਬਲਮ ਹੈ, ਉਹ ਕੌਣ ਹੈ, ਅਸੀਂ ਉਹਨਾਂ ਦੇ ਸਾਥੀ ਹਾਂ, ਉਹਨਾਂ ਦੀ ਗੱਲ ਕਰਨੀ, ਇਸ ਨੂੰ ਕਾਮਰੇਡੀ ਕਹਿੰਦੇ ਆ।
ਹੂੰ ਹੂੰ ਨਹੀਂ, ਇਹ ਕਾਮਰੇਡ ਜਿਹੜੀ ਆਈ ਹੈ ਜੀ, ਲਫ਼ਜ਼ ਲਾ ਲਓ ਜਾਂ ਲੋਕ ਲਾ ਲਓ ਬਣੇ ਆ, ਇਹ ਕਿਹੜੇ ਸੰਨ ਦੀ ਕੋਈ ਗੱਲ ਹੈਗੀ ਹੈ ਕਿ ਕਿਉਂ ਕਾਮਰੇਡ ਹੋਣ ਦੇ ਵਿੱਚ ਆਏ?
ਨਹੀਂ, ਵੈਸੇ ਤਾਂ ਇਹ ਕਾਮਰੇਡ ਜਿਹੜਾ ਲਫ਼ਜ਼ ਆਇਆ ਕਾਰਲ ਮਾਰਕਸ ਦੇ ਉਦੋਂ ਦਾਸ ਕੈਪੀਟਲ ਤੋਂ ਬਾਅਦ ਆਇਆ, ਜਦੋਂ ਉਹਨਾਂ ਨੂੰ ਪੜ੍ਹਿਆ, ਜਦ ਯੂਰਪ 'ਚ ਮਜ਼ਦੂਰਾਂ ਦਾ ਸ਼ੋਸ਼ਣ ਹੋਇਆ ਅਠਾਰਾਂ ਸੌ ਅਠਾਸੀ 'ਚ, ਉੱਥੇ ਆਪਣਾ ਸ਼ਿਕਾਗੋ 'ਚ ਹੋਇਆ, ਜਿਹਨੂੰ ਲੇਬਰ ਡੇ ਮਨਾਉਂਦੇ ਆਪਾਂ ਪਹਿਲੀ ਮਈ ਦਾ, ਉਹ ਜਦ ਤੋਂ ਫਿਰ ਇਹ ਉਸ ਉਹਨਾਂ ਨੂੰ ਇੱਕ ਦੂਸਰੇ ਨੂੰ ਆਪਣਾ ਸਾਥੀ ਕਹਿਣ ਲੱਗ ਪਏ।
ਜੀ। ਹੂੰ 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 ਹੂੰ
ਸਾਥੀ ਦੇ ਇਹ ਮਤਲਬ ਬਾਹਰਲੀ ਲੈਂਗੁਏਜ ਨਾਲ ਇਹਨੂੰ ਕਾਮਰੇਡ ਕਹਿੰਦੇ ਸੀ, ਵੀ ਇੱਥੇ ਸਾਥੀ ਕਹਿ ਸਕਦੇ ਹੋ ਤੁਸੀਂ, ਸਾਥੀ ਸਾਥੀ ਦਾ ਹੁੰਦਾ ਵੀ ਮੇਰੇ ਬਰਾਬਰ।
ਹੂੰ ਹੂੰ ਕੀ ਤਰਕਸ਼ੀਲ ਹੈ ਜਿਹੜੀ, ਇਹ ਰੱਬ ਤੇ ਵਿਸ਼ਵਾਸ ਨਹੀਂ ਕਰਦੀ?
ਹਾਂ, ਨਹੀਂ ਐਸੀ ਗੱਲ ਨਹੀਂ ਹੈ, ਰੱਬ ਤੇ ਵਿਸ਼ਵਾਸ ਸ਼ੁਰੂ ਤੋਂ ਕੋਈ ਸਾਰੇ ਹੀ ਕਰਦੇ ਆ।
ਹੂੰ
ਜੇ ਆਪਾਂ ਬੇਸਿਕਲੀ ਸੋਚੀਏ ਨਾ, ਜਦ ਜਦ ਤੋਂ ਬੱਚਾ ਦੁਨੀਆ ਨੂੰ ਸਮਝਣ ਦੀ ਸੋਝੀ 'ਚ ਪਹੁੰਚਦਾ ਹੈ, ਅਵਸਥਾ 'ਚ ਪਹੁੰਚਦਾ, ਉੱਥੇ ਜਾ ਕੇ ਉਹਦੀ ਉਹਦੀ ਬੁੱਧੀ ਬੁੱਧੀ ਦਾ ਮਤਲਬ ਵਿਕਾਸ ਹੁੰਦਾ ਹੈ।
ਹੂੰ
ਉਹ ਬੁੱਧੀ ਦੇ ਵਿਕਾਸ ਤੋਂ ਤਰਕ ਹੁੰਦਾ ਉਹਦੇ ਕੋਲ। ਉਹ ਹਰ ਚੀਜ਼ ਨੂੰ, ਜੇ ਬੱਚੇ ਨੂੰ ਕਹਿ ਦਈਏ ਨਾ ਵੀ ਇਹਦੇ ਸਾਹਮਣੇ ਮੋਮਬੱਤੀ ਰੱਖ ਦਿਓ, ਵੀ ਇਹਦੇ ਹੱਥ ਨਾ ਲਾਈ, ਉਹ ਤੁਹਾਡੇ ਸਾਹਮਣੇ ਨਹੀਂ ਲਾਊਗਾ, ਪਰ ਲਾ ਕੇ ਦੇਖੇਗਾ ਜ਼ਰੂਰ।
ਹੂੰ ਹੂੰ ਹੂੰ
ਇਸੇ ਨੂੰ ਤਰਕ ਕਹਿੰਦੇ ਆ। ਜਦ ਉਹਨੇ ਦੇਖ ਲਿਆ ਫਿਰ ਉਹ ਸਮਝੇਗਾ ਵੀ ਇਹ ਇਹ ਅੱਗ ਹੈ।
ਨਹੀਂ, ਰੱਬ ਤੇ ਵਿਸ਼ਵਾਸ ਕਰਦੇ ਜਾਂ ਨਹੀਂ?
ਰੱਬ ਤੇ ਜੋ ਸਮਝਦੇ ਆ ਇਸ ਗੱਲ ਨੂੰ, ਇਸ ਇਸ ਮੈਥਡ ਨੂੰ, ਇਸ ਨੂੰ ਜਿਨ੍ਹਾਂ ਦੀ ਬੁੱਧੀ ਵਿਕਸ, ਦੇਖੋ ਜੀ ਤਰਕਸ਼ੀਲਤਾ ਇੱਕ ਅਵਸਥਾ ਦਾ ਨਾਂ ਨਹੀਂ ਹੈਗਾ।
ਹੂੰ ਹੂੰ
ਤਰਕਸ਼ੀਲਤਾ ਦੀ ਮੁੱਢਲੀ ਪੌੜੀ ਹੈ, ਫਿਰ ਅਗਲੀ ਪੌੜੀ ਆ। ਅਸੀਂ ਵੀ ਜਦ ਕਿਸੇ ਨੂੰ ਮੈਂਬਰ ਬਣਾਉਂਦੇ ਆ, ਪਹਿਲਾਂ ਉਮੀਦਵਾਰ ਮੈਂਬਰ ਬਣਾਉਂਦੇ ਆ, ਫਿਰ ਉਹਨੂੰ ਪੱਕਾ ਮੈਂਬਰ ਬਣਾਉਂਦੇ, ਫਿਰ ਐਫੀਡੇਵਿਟ ਦਿੰਦਾ ਉਹ ਵੀ ਮੈਂ ਮਤਲਬ ਇਸ ਸੋਚ ਦਾ ਧਾਰਨੀ ਰਹੂੰਗਾ।
ਜੀ। ਤਰਕਸ਼ੀਲ ਕਮੇਟੀ ਹੈ ਜਿਹੜੀ, ਇਹ ਭੂਤ ਸੁਸਾਇਟੀ ਹੈ ਜਿਹੜੀ ਤੁਹਾਡੀ, ਇਹ ਭੂਤ ਪ੍ਰੇਤਾਂ ਤੇ ਵੀ ਕਹਿੰਦੇ ਉਹ ਕਰਦੀ ਹੈ ਕਿ ਹੈ ਹੀ ਨਹੀਂ ਭੂਤ ਪ੍ਰੇਤ, ਮੰਨਦੇ ਨਹੀਂ ਤੁਸੀਂ ਕਿ ਭੂਤ ਪ੍ਰੇਤ ਹੈ ਜਾਂ ਨਾ?
ਸੁਸਾਇਟੀ। ਜੀ ਜੀ ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੂੰ
ਤਰਕਸ਼ੀਲ ਸੁਸਾਇਟੀ ਜੋ ਸਟਾਰਟਿੰਗ ਤੇ ਜੇ ਆਪਾਂ ਆਮ ਸਿੰਪਲ ਸਮਝ ਦੀ ਗੱਲ ਜੇ ਆਪਾਂ ਜਦ ਕਰਦੇ ਆ ਨਾ, ਇੱਥੋਂ ਹੀ ਸ਼ੁਰੂ ਹੁੰਦੀ ਹੈ ਵੀ ਭੂਤ ਪ੍ਰੇਤ ਹੁੰਦੇ ਆ ਨਹੀਂ ਹੁੰਦੇ ਆ, ਆਤਮਾ ਹੁੰਦੀ ਹੈ ਨਹੀਂ ਹੁੰਦੀ ਹੈ, ਬੰਦਾ ਮਰ ਕੇ ਕਿੱਥੇ ਜਾਂਦਾ।
ਹੂੰ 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 ਹੂੰ
ਉਹ ਕੁਐਸਚਨ ਹੈ ਜਿਹੜੇ ਬੁਨਿਆਦੀ ਹੈ, ਜਿਹੜੇ ਖੜੇ ਹੈ, ਜਿਨ੍ਹਾਂ ਦਾ ਜਵਾਬ ਕੋਈ ਹਰ ਧਰਮ ਆਪਣੇ ਹਿਸਾਬ ਨਾਲ ਧਰਮ ਦਿੰਦਾ।
ਹੂੰ ਹੂੰ
ਜਿਵੇਂ ਹਿੰਦੂਇਜ਼ਮ ਚ ਕਹਿੰਦੇ ਨੇ ਆਤਮਾ ਹੈ, ਨਾ ਮਰਦੀ ਹੈ ਨਾ ਕੁਛ ਹੈ, ਇਹਦਾ ਕੱਪੜੇ ਬਦਲਦੀ ਹੈ, ਫਿਰ ਦੂਈ ਜੂਨੀ ਚਲੀ ਜਾਂਦੀ ਹੈ, ਚੁਰਾਸੀ ਲੱਖ ਜੂਨੀਆਂ।
ਹੂੰ ਚੁਰਾਸੀ ਲੱਖ ਜੂਨੀਆਂ ਦੀ ਗੱਲ ਹੋ।
ਹੋਰ ਜਿਹੜੇ ਧਰਮ ਹੈ ਉਹ ਕਹਿੰਦੇ ਨਹੀਂ ਜੀ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ।
ਹੂੰ
ਜਿਹੜੇ ਹੋਰ ਪੁਰਾਣੇ, ਜਿਹੜੇ ਉਸ ਤੋਂ ਵੀ ਪੁਰਾਣੇ ਧਰਮ ਹੈ, ਕਿਉਂਕਿ ਧਰਮ ਜਿਹੜਾ ਹੁੰਦਾ ਨਾ, ਧਰਮ ਇੱਕ ਸਮਕਾਲ ਦਾ ਹੁੰਦਾ।
ਹੂੰ ਹੂੰ ਹੂੰ
ਉਸ ਸਮਕਾਲ 'ਚ ਜੋ ਵਧੀਆ ਵਿਚਾਰ ਕੋਈ ਦਿੰਦਾ ਨਾ, ਜਿਹੜਾ ਲੋਕਾਂ ਨੂੰ ਅਪੀਲ ਕਰਦਾ, ਨੌਕ ਕਰਦਾ ਮਾਈਂਡ ਤੇ, ਉਸ ਨੂੰ ਲੋਕ ਅਪਣਾ ਲੈਂਦੇ ਆ, ਔਰ ਉਸ ਉਹ ਹੌਲਾ ਹੌਲਾ ਉਸ ਉਹ ਇੱਕ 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 ਲੋਕਾਂ ਦਾ ਸਮੂਹ ਦਾ ਧਰਮ ਬਣ ਜਾਂਦਾ।
ਹੂੰ ਹੂੰ
ਔਰ ਬਾਅਦ ਚੋਂ ਦੁਕਾਨਦਾਰੀ ਦੇ ਤੌਰ ਤੇ ਵੀ, ਇੱਕ ਵਪਾਰਕ ਤੌਰ ਤੇ ਵੀ, ਤਜਾਰਤ ਵੀ ਹੁੰਦੀ ਹੈ ਧਰਮ ਦੇ ਨਾਂ ਤੇ, ਪੋਲਿਟਿਕਸ ਵੀ ਹੁੰਦੀ ਹੈ। ਫਿਰ ਉਹ ਉਸ ਨੂੰ ਆਪਣੇ ਹਿਸਾਬ ਨਾਲ ਉਹ ਜਿਹੇ ਲੋਕਾਂ ਦੇ ਹੱਥਾਂ 'ਚ ਰਹਿ ਜਾਂਦਾ ਹੈ। ਫਿਰ ਉਹ ਉਹ ਜਿਹੜਾ ਮੂਲ ਮਕਸਦ ਉਹਦਾ ਹੁੰਦਾ ਨਾ, ਉਹ ਨਹੀਂ ਰਹਿੰਦਾ, ਕਿਉਂਕਿ ਜੀਵਨ ਯੋਗ ਹਾਲਤਾਂ ਵੀ ਬਦਲ ਜਾਂਦੀਆਂ।
ਹੂੰ ਹੂੰ
ਜਦੋਂ ਕੋਈ ਧਰਮ, ਮੈਂ ਕਹਿੰਦਾ ਅੱਜ ਕੋਈ ਧਰਮ ਬਣਿਆ, ਅੱਜ ਤੋਂ ਪੰਜਾਹ ਸਾਲ ਬਾਅਦ ਸਾਡੇ ਲਾਈਫ ਸਟਾਈਲ ਬਦਲ ਜਾਣਾ, ਸਾਡੀਆਂ ਮਾਨਤਾਵਾਂ ਬਦਲ ਜਾਣੀਆਂ।
ਹੂੰ
ਜਿਨ੍ਹਾਂ ਚੀਜ਼ਾਂ ਨੂੰ ਅਸੀਂ ਚੰਗਾ ਕਹਿੰਦੇ ਆ ਉਹ ਸਾਨੂੰ ਮਾੜੀ।
ਹੂੰ
ਹੁਣ ਜਿਵੇਂ ਘੀ ਦੀ ਗੱਲ ਕਰਦੇ ਹਾਂ ਆਪਾਂ, ਪਹਿਲਾਂ ਸ਼ੁਰੂ ਸ਼ੁਰੂ 'ਚ ਡਾਕਟਰ ਕਹਿਣ ਲੱਗੇ ਵੀ ਘੀ ਨਹੀਂ ਖਾਣਾ ਚਾਹੀਦਾ, ਹਾਰਟ ਅਟੈਕ ਦਾ ਕਾਰਨ ਬਣਦਾ, ਕੋਲੇਸਟ੍ਰੋਲ ਬਣਦਾ।
ਹੂੰ ਹੂੰ
ਹੁਣ ਡਾਕਟਰ ਕਹਿ ਦਿੰਦੇ ਵੀ ਥੋੜ੍ਹਾ ਥੋੜ੍ਹਾ ਖਾ ਲਿਆ ਕਰੋ।
ਹੂੰ
ਇਸੇ ਤਰ੍ਹਾਂ ਹੋਰ ਹੋਰ ਚੀਜ਼ਾਂ ਬਾਰੇ ਵੀ ਹੈ। ਸੋ ਜਦ ਜਿਉਂ-ਜਿਉਂ ਸਾਡੀਆਂ ਸਾਇੰਸ ਹੈ ਨਾ ਜਿਹੜੀ, ਇਹ ਇਹਦਾ ਰਸਤਾ ਚੱਲਦੀ ਹੈ ਆਪਣਾ ਸਟੈਪ ਟੂ ਸਟੈਪ।
ਹੂੰ ਹੂੰ ਨਹੀਂ, ਜਿਹੜੀ ਤਰਕਸ਼ੀਲ ਆ ਜੀ, ਉਹ ਸਾਇੰਸ ਨਾਲ ਜੁੜੀ ਹੋਈ ਹੈ।
ਬਿਲਕੁਲ ਸਾਇੰਸ ਨਾਲ ਜੁੜੀ ਵੀ ਹੈ। ਜਿਵੇਂ ਜੀਵ ਦੀ ਉਤਪਤੀ ਬਾਰੇ ਜੋ ਡਾਰਵਿਨ ਨੇ ਕਿਹਾ, ਉਹਨੂੰ ਸਮਝਦੇ ਆ, ਉਹਨੂੰ ਮੰਨਦੇ ਆ ਵੀ ਇਹ ਬਿਲਕੁਲ ਜੀਵ ਵਿਕਾਸ ਦਾ ਜੋ ਡਾਰਵਿਨ ਨੇ ਥਿਊਰੀ ਦਈ ਹੈ, ਇਹੀ ਡਿਊਟੀ, ਇਹੀ ਤਰਕਸ਼ੀਲਤਾ ਸਾਡੀ।
ਹੂੰ। ਲੋਕਾਂ ਦਾ ਕਹਿਣਾ ਜੀ, ਕਹਿੰਦੇ ਜੇ ਦੁਨੀਆ ਬਣੀ, ਜੇ ਇਨਸਾਨ ਬਣੇ, ਫਿਰ ਸਾਇੰਸ ਬਣੀ, ਜਾਂ ਪਹਿਲਾਂ ਸਾਇੰਸ ਬਣੀ?
ਨਹੀਂ, ਜਦ ਜਦ ਇਨਸਾਨ ਬਣਿਆ, ਸਾਇੰਸ ਸਾਇੰਸ ਤਾਂ ਲੋਕ ਕਈ ਲੋਕ ਦੇਖੋ ਕਨਫਿਊਜ਼ ਹੋ ਜਾਂਦਾ, ਕਈ ਲੋਕ ਸਾਇੰਸ ਨੂੰ ਨੇਚਰ ਨਾਲ ਅੱਡ-ਅੱਡ ਹੋ ਜਾਂਦੀ ਹੈ।
ਹੂੰ। ਹੂੰ।
ਨੇਚਰ ਨੂੰ ਆਪਣੇ ਅਨੁਸਾਰ ਚਲਾਉਣਾ ਸਾਇੰਸ ਹੈ।
ਹੂੰ।
ਜੇ ਕੋਈ ਪਾਣੀ ਹੈ, ਪਾਣੀ ਦਾ ਪਾਣੀ ਦਾ ਇੱਕ ਮਤਲਬ ਨੇਚਰ ਹੈ, ਉਸਨੇ ਉੱਚੇ ਤੋਂ ਨੀਵੇਂ ਨੂੰ ਜਾਣਾ।
ਹੂੰ।
ਹੁਣ ਜਿਹੜੀ ਸਾਇੰਸ ਹੈ ਉਸਨੇ ਪਾਣੀ ਤੋਂ ਕੰਮ ਲੈਣਾ, ਉਸਨੇ ਟੈਂਕੀ 'ਚ ਰੱਖ ਦੇਣਾ ਉੱਪਰ ਪਾਣੀ ਨੂੰ, ਉਹਦੇ 'ਚੋਂ ਸਾਡਾ ਅਸੀਂ ਟੂਟੀਆਂ ਲਾ ਲਈਆਂ ਜਦ ਜੀ ਕਰਦਾ ਆ ਗਿਆ।
ਹੂੰ। ਹੂੰ। ਹੂੰ।
ਹੁਣ ਫੋਰਸ ਹੈ, ਜਿਵੇਂ ਆ ਬਿਜਲੀ ਬਣਦੀ ਹੈ, ਇਹ ਇਹ ਇਸ ਨੂੰ ਇੱਕ ਜਿਹੜਾ ਕੁਦਰਤ ਦਾ ਨਿਯਮ ਹੈ ਨਾ, ਜੋ ਨੇਚਰ ਹੈ, ਜਿਹੜੀ ਨੇਚਰ ਹੈ, ਉਸ ਨਿਯਮ ਨੂੰ ਅਸੀਂ ਆਪਣੇ ਹੱਕ 'ਚ ਕਰਨਾ, ਆਪਾਂ ਸਾਡੇ ਸਾਡੀ ਆਮ ਭਾਸ਼ਾ 'ਚ ਸਾਇੰਸ ਕਹਿ ਦਿੰਦੇ ਹਾਂ ਉਹਨੂੰ।
ਹੂੰ। ਹੂੰ। ਹੂੰ।
ਪਰ ਸਾਇੰਸ ਦਾ ਮਤਲਬ ਹੁੰਦਾ ਹੈ ਵੀ ਹਰ ਘਟਨਾ ਜੋ ਵਾਪਰ ਰਹੀ ਹੈ ਉਸ ਨੂੰ ਸਮਝਣਾ, ਉਹ ਉਹ ਸਾਇੰਟੀਫਿਕ ਟੈਂਪਰਾਮੈਂਟ ਹੁੰਦਾ, ਉਹ ਬੌਧਿਕਤਾ ਹੁੰਦੀ ਹੈ ਬੰਦੇ ਦੀ, ਉਹ ਜਿਹੜੀ ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਬੰਦੇ 'ਚ ਆ ਜਾਵੇ। ਕਿਉਂਕਿ ਕੋਈ ਵੀ ਘਟਨਾ ਵਾਪਰਦੀ ਉਹਦੇ ਪਿੱਛੇ ਕੋਈ ਵਿਗਿਆਨਕ ਕਾਰਨ ਹੁੰਦਾ, ਇਹੋ ਜਿਹਾ ਕਿਤੇ ਨਹੀਂ ਹੁੰਦਾ ਵੀ ਹਵਾ 'ਚ ਕੁਝ ਹੋਣ ਲੱਗ ਪਿਆ, ਇਸ ਤਰ੍ਹਾਂ ਕੁਝ ਨਹੀਂ।
ਜਿੱਦਾਂ ਤਰਕਸ਼ੀਲ ਕਮੇਟੀਆਂ ਪਿੰਡਾਂ ਦੇ ਵਿੱਚ ਜਾਂਦੀਆਂ ਸੀ ਜੀ, ਜਿਹੜੀ ਸੁਸਾਇਟੀ ਦੇ ਮੈਂਬਰ ਆ, ਕਮੇਟੀਆਂ ਅੱਗੇ ਤੁਹਾਡੀਆਂ ਬਣੀਆਂ ਹੋਈਆਂ ਨੇ, ਪਿੰਡਾਂ ਦੇ ਵਿੱਚ ਗੱਲਾਂ ਆਉਂਦੀਆਂ ਕਿ ਫਲਾਣੇ ਦੇ ਘਰੇ ਭੂਤ ਆ ਜੀ, ਕਿਸੇ ਦੇ ਰਾਤ ਨੂੰ ਕੋਠੇ ਤੋਂ ਆਵਾਜ਼ਾਂ ਆਉਂਦੀਆਂ, ਕਿਸੇ ਦੇ ਡਲੇ ਵੱਜਦੇ, ਕਿਸੇ ਦੇ ਘਰੇ ਅੱਗ ਲੱਗ ਜਾਂਦੀ, ਕਿਸੇ ਦੀਆਂ ਮੱਝਾਂ ਦੀ ਕੋਈ ਅਚਾਨਕ ਮੌਤ ਹੋ ਜਾਣੀ। ਪਿੰਡਾਂ ਦੇ ਲੋਕ ਆ ਜਿਹੜੇ ਇਹ ਚੀਜ਼ਾਂ ਨੂੰ ਉਹ ਦੇਵੀ ਦੇਵਤਿਆਂ ਨਾਲ ਜਾਂ ਭੂਤ ਪ੍ਰੇਤਾਂ ਨਾਲ ਜੋੜ ਕੇ ਦੇਖਦੇ ਆ ਕਿ ਸਾਡੇ ਘਰੇ ਕਿਸੇ ਨੇ ਕੁਝ ਕਰਾਤਾ ਜੀ, ਮਾੜਾ ਸਾਇਆਗਾ, ਕਿ ਇਹ ਕਾਲਾ ਇਲਮ, ਬਲੈਕ ਮੈਜਿਕ ਜਿਹਨੂੰ ਅੱਜ ਕੱਲ੍ਹ ਬੜਾ ਮਸ਼ਹੂਰ ਆ, ਤੁਸੀਂ ਰੀਲਾਂ 'ਚ ਵੀ ਦੇਖੋ ਕਿ ਇਹ ਫੋਰਨ ਦੇ ਲੋਕੀ ਵੀ ਮੰਨਦੇ ਆ ਜੀ ਬਲੈਕ ਮੈਜਿਕ ਨੂੰ ਤਾਂ। ਤੇ ਤਰਕਸ਼ੀਲ ਸੁਸਾਇਟੀ ਕੀ ਸੋਚਦੀ ਹੈ ਇਹਦੇ ਬਾਰੇ?
ਇਹਦੇ 'ਚ ਦੋ ਗੱਲਾਂ ਆ। ਇੱਕ ਤਾਂ ਪੰਜਾਬੀ ਬੋਲੀ ਹੈ, ਬਹੁਤੇ ਖੇਡਦੇ ਉਹਨਾਂ ਦੇ ਘਰਾਂ ਭੂਤ ਨੇ ਜਿਨ੍ਹਾਂ ਦੇ ਘਰਾਂ ਭੰਗ ਭੁੱਜਦੀ। ਪੰਜਾਬੀ ਬੋਲੀ ਹੈ ਬਹੁਤ ਪੁਰਾਣੀ, ਤੁਸੀਂ ਸੁਣੀ ਹੋਣੀ, ਪਹਿਲੀ ਵਾਰੀ ਸੁਣੀ ਹੋਣੀ ਸ਼ਾਇਦ, ਕਿਉਂਕਿ ਮੇਰੇ ਮੈਂ ਜਦ ਬਚਪਨ ਤੋਂ ਸੁਣਦਾ ਆਇਆ ਇਹ ਗੱਲ ਨੂੰ।
ਹੂੰ, ਹਾਂਜੀ। ਇਹਦਾ ਮਤਲਬ ਵੀ ਦੱਸੋ ਜੀ ਸਾਨੂੰ।
ਹਾਂ, ਇਹਦਾ ਮਤਲਬ ਇਹ ਹੈ ਵੀ ਜਿੱਥੇ ਗਰੀਬੀ ਹੁੰਦੀ ਹੈ ਨਾ, ਅਨਪੜ੍ਹਤਾ ਹੁੰਦੀ ਹੈ, ਉੱਥੇ ਹੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ।
ਹੂੰ। ਹੂੰ।
ਕਿਉਂਕਿ ਜਿੱਥੇ ਐਜੂਕੇਸ਼ਨ ਹੈ ਨਾ, ਉੱਥੇ ਇਹੋ ਜਿਹੀ ਘਟਨਾ ਵਾਪਰਦੀ ਨਹੀਂ, ਬੜੀ ਘੱਟ ਵਾਪਰਦੀ ਹੈ। ਕਿਉਂਕਿ ਲੋਕਾਂ ਦੀ ਜਿਹੜੀ ਐਜੂਕੇਸ਼ਨ ਹੈ ਨਾ, ਲੋਕਾਂ ਨੂੰ ਸੋਝੀ ਦਿੰਦੀ ਹੈ, ਬੌਧਿਕਤਾ ਪੈਦਾ ਕਰਦੀ ਹੈ।
ਹੂੰ।
ਐਜੂਕੇਸ਼ਨ ਬੌਧਿਕਤਾ ਪੈਦਾ ਕਰਦੀ ਹੈ।
ਹੂੰ।
ਔਰ ਇਹੀ ਮੇਰੇ ਖਿਆਲ ਐਜੂਕੇਸ਼ਨ ਦਾ ਸਭ ਤੋਂ ਵਧੀਆ ਪੱਖ ਇਹ ਹੁੰਦਾ ਹੈ ਵੀ ਐਜੂਕੇਸ਼ਨ ਨੂੰ ਤੁਹਾਨੂੰ ਸਮਰੱਥ ਬਣਾਉਂਦੀ ਹੈ, ਤੁਸੀਂ ਤੁਹਾਨੂੰ ਆਪਣਾ ਆਲਾ ਦੁਆਲਾ ਸਮਝਣ ਦੇ।
ਹੂੰ।
ਆਲਾ ਦੁਆਲਾ 'ਚ ਸਾਰਾ ਕੁਝ ਆ ਜਾਂਦਾ।
ਹੂੰ।
ਆਲੇ ਦੁਆਲੇ 'ਚ ਸਾਡਾ ਆਲੇ ਦੁਆਲੇ ਵਾਪਰਦੀਆਂ ਘਟਨਾਵਾਂ ਵੀ ਆ ਜਾਂਦੀਆਂ।
ਹੂੰ।
ਆਲੇ ਦੁਆਲੇ ਜੋ ਤਬਦੀਲੀ, ਇੱਕ ਤਾਂ ਦੋ ਤਰ੍ਹਾਂ ਦੀ ਤਬਦੀਲੀ ਹੁੰਦੀ ਹੈ, ਇੱਕ ਤਾਂ ਨਜ਼ਰ ਆਉਂਦੀ ਹੈ, ਇੱਕ ਬਿਨਾਂ ਨਜ਼ਰ ਨਹੀਂ ਆਉਂਦੀ ਪਰ ਤਬਦੀਲੀ ਹੋ ਚੁੱਕੀ ਹੁੰਦੀ ਹੈ।
ਹੂੰ।
ਉਹ ਸਾਨੂੰ ਉਹ ਬੁੱਧੀ ਆਉਂਦੀ ਹੈ ਐਜੂਕੇਸ਼ਨ ਤੋਂ, ਉਹ ਬੁੱਧੀ ਆਉਂਦੀ ਹੈ ਵੀ ਅਸੀਂ ਸਮਝ ਸਕਦੇ ਹਾਂ ਵੀ ਆਹ ਘਟਨਾ ਇਹ ਜੇ ਤਬਦੀਲੀ ਆਈ ਤਾਂ ਇਸ ਤਰੀਕੇ ਨਾਲ ਆਈ, ਜਾਂ ਜੇ ਇਹ ਤਬਦੀਲੀ ਇਹ ਚੀਜ਼ ਬਦਲੀ ਨਹੀਂ ਤਾਂ ਇਸ ਕਾਰਨ ਨਹੀਂ ਬਦਲੀ, ਇਹ 'ਚ ਇਹ ਰੀਜ਼ਨ ਹੈ।
ਹੂੰ। ਹੂੰ।
ਉਹ ਰੀਜ਼ਨ ਨੂੰ ਸਮਝਣ ਦੀ ਬੌਧਿਕਤਾ ਪੈਦਾ ਕਰਦੀ ਹੈ ਐਜੂਕੇਸ਼ਨ।
ਇਹ ਮੰਨਦੇ ਹੋ ਜੀ ਕਿ ਆਪਣੇ ਸਰੀਰ 'ਚ ਆਤਮਾ ਹੁੰਦੀ ਹੈ?
ਇਹ ਤਾਂ ਦੇਖੋ, ਇਹ ਗੱਲਾਂ ਜਿਹੜੀਆਂ ਇਹ ਗੱਲਾਂ ਨਾ, ਇਹ ਧਰਮ ਨੇ ਇੱਕ ਸਾਡੇ ਦਿਮਾਗ 'ਚ ਪਾ ਤੇ ਛੋਟੇ ਹੁੰਦੇ ਤੋਂ ਪਾ ਦਿੰਦੇ ਹਾਂ ਅਸੀਂ ਵੀ ਯਾਰ ਆਤਮਾ ਮਰਦੀ ਨਹੀਂ ਹੈ, ਆਤਮਾ ਹੈ ਇਹ ਹਾਂ, ਕਈ ਗ੍ਰੰਥਾਂ 'ਚ ਵੀ ਲਿਖਿਆ ਵਾ, ਧਾਰਮਿਕ ਗ੍ਰੰਥਾਂ 'ਚ।
ਹੂੰ। ਅਮਰ ਰਹਿੰਦੀ ਹੈ। ਕਈ ਤੁਸੀਂ ਉਹੋ ਜਿਹੇ ਬੰਦੇ ਫੜੇ ਕੋਈ ਚੇਲੇ ਜਾਂ ਬਾਬੇ ਜਿਹੜੇ ਆਪਾਂ ਦੇਖਿਆ ਕਿ ਪਿੰਡਾਂ 'ਚ ਕਹਿੰਦੇ ਵੀ ਸਿਵਾ ਜਗਾ ਲਿਆ, ਉਹਦਾ ਕੀ- ਉਹ ਕੀ ਸਿਸਟਮ ਹੈ?
ਨਹੀਂ, ਉਹ ਸਾਰਾ ਡਰਾਮਾ ਆ, ਉਹ ਤਾਂ ਸਾਰਾ ਹੀ ਲੋਕਾਂ ਨੂੰ।
ਤੇ ਫਿਰ ਰਾਤ ਨੂੰ ਉਹ ਬਾਰਾਂ ਬਾਰਾਂ ਵਜੇ ਸ਼ਮਸ਼ਾਨ ਘਾਟਾਂ 'ਚ ਬਹਿ ਕੇ ਤੰਤਰ ਮੰਤਰ ਕਿਰਿਆ ਕਰਦੇ ਕੀ ਹੈ?
ਦੇਖੋ ਜਿਹੜੇ ਜਿਹੜੇ ਅਨ- ਅਨਪੜ੍ਹ ਲੋਕ ਹੈ ਉਹ ਵੀ ਦੋ ਤਰ੍ਹਾਂ ਦੇ ਹੁੰਦੇ ਆ, ਜਿਹੜੇ ਪੜ੍ਹੇ ਲਿਖੇ ਲੋਕ ਆ, ਉਹ ਵੀ ਦੋ ਤਰ੍ਹਾਂ ਦੇ ਹੁੰਦੇ ਆ।
ਹੂੰ।
ਪਹਿਲਾਂ ਮੈਂ ਤੁਹਾਨੂੰ ਅਨਪੜ੍ਹਾਂ ਦੀ ਦੱਸ ਦਿੰਦਾ ਦੋ ਤਰ੍ਹਾਂ ਦੇ ਕਿਵੇਂ ਹੁੰਦੇ ਆ। ਅਨਪੜ੍ਹ ਇੱਕ ਤਾਂ ਉਹ ਅਨਪੜ੍ਹ ਹੁੰਦੇ ਆ ਜਿਹੜੇ ਵਿਚਾਰੇ ਭੋਲੇ ਭਾਲੇ ਹੁੰਦੇ ਆ, ਜਿਹਨਾਂ ਨੂੰ ਪਤਾ ਨਹੀਂ ਹੁੰਦਾ, ਜਿਸ ਤਰ੍ਹਾਂ ਕਿਸੇ ਨੇ ਕਹਿ ਦਿੱਤਾ ਕੋਈ ਟੋਟਕਾ ਉਹ ਵਰਤ ਲੈਂਦੇ ਆ ਵੀ ਐ ਨਹੀਂ ਐ, ਤੇ ਜਿਸ ਤਰ੍ਹਾਂ ਕਿਸੇ ਨੇ ਕਹਿ ਦਿੱਤਾ ਉਹ ਗੱਲ ਨੂੰ ਵੀ ਮੰਨ ਲੈਂਦੇ ਆ।
ਹੂੰ।
ਕਿਸੇ ਨੇ ਕਹਿ ਦਿੱਤਾ ਵੀ ਆ ਫਲਾਣਾ ਬੰਦਾ ਮਰਿਆ ਨਹੀਂ ਹਾਲੇ ਜਿੰਦਾ ਭੂਤ ਬਣ ਗਿਆ, ਉਹ ਜਦੇ ਮੰਨ ਲੈਂਦੇ ਆ। ਇੱਕ ਅਨਪੜ੍ਹ ਇਹੋ ਜਿਹੇ ਹੁੰਦੇ ਆ ਜਿਹੜੇ ਹੁੰਦੇ ਤਾਂ ਅਨਪੜ੍ਹ ਹੈ, ਪਰ ਉਹਨਾਂ ਦਾ ਦਿਮਾਗ ਬੜਾ ਖੁਰਾਫਾਤੀ ਹੁੰਦਾ।
ਹੂੰ।
ਉਹ ਫਿਰ ਉਹਨਾਂ ਨੂੰ ਲੱਗਦਾ ਹੈ ਵੀ ਦੂਜਿਆਂ ਨੂੰ ਬੁੱਧੂ ਬਣਾਉਣ ਵਾਸਤੇ ਮੇਰੇ ਵਾਸਤੇ ਇਹ ਕਿਰਿਆ ਠੀਕ ਹੈ।
ਹੂੰ।
ਜਿਹੜੀ ਤੁਸੀਂ ਗੱਲ ਕਰ ਰਹੇ ਨਾ ਬ- ਜਾ ਕੇ ਸੇਵਿਆਂ 'ਚ ਮ, ਲੋਕ ਕਰਦੇ ਆ ਇਸ ਤਰ੍ਹਾਂ ਦਾ, ਉਹਨਾਂ 'ਚ ਜ਼ਿਆਦਾਤਰ Shetan ਲੋਕ ਹੁੰਦੇ।
ਹੂੰ।
ਦੂਸਰੀ ਤਰ੍ਹਾਂ ਦੇ ਉਹ ਲਾਈ ਲੱਗ ਲੋਕ ਹੁੰਦੇ ਆ ਜਿਨ੍ਹਾਂ ਨੂੰ ਇਹ ਦੱਸਿਆ ਜਾਂਦਾ ਵੀ ਜੇ ਤੂੰ ਰਾਤ ਨੂੰ ਜਾ ਕੇ ਸ਼ਮਸ਼ਾਨ 'ਚ ਜਾ ਕੇ ਇਹ ਕਿਰਿਆ ਕਰੇਗਾ ਤਾਂ ਤੈਨੂੰ ਆਹ ਪਾਵਰ ਪ੍ਰਾਪਤ ਹੋ ਜਾਏਗੀ, ਤੂੰ ਬਿਨਾਂ ਉਸ ਤੋਂ ਅੱਗ ਬਾਲ ਦੇਗਾ, ਅੱਗ ਲਾ ਦੇਗਾ, ਹਵਾ ਚਲਾ ਦੇਗਾ।
ਹੂੰ। ਹੂੰ।
ਇਹੋ ਜਿਹੀਆਂ ਗੱਲਾਂ ਮਤਲਬ ਉਹਦੇ ਦਿਮਾਗ 'ਚ। ਉਹ ਦੋ ਤਰ੍ਹਾਂ ਦੇ ਮੈਂ ਲੋਕ ਇਸੇ ਕਰਕੇ ਕਹਿ ਰਿਹਾ, ਇੱਕ ਹੁੰਦੇ ਆ ਜਿਨ੍ਹਾਂ ਨੂੰ ਜਿਹੜੇ Shetan ਹੁੰਦੇ ਆ, ਜਿਹੜੇ ਦੂਏ ਨੂੰ ਗੁੰਮਰਾਹ ਕਰਦੇ ਆ, ਇੱਕ ਉਹ ਲੋਕ ਹੁੰਦੇ ਆ ਜੋ ਭੋਲੇ ਆ, ਉਹਨਾਂ ਦੇ ਪਿੱਛੇ ਲੱਗ ਜਾਂਦੇ ਆ। ਇਸੇ ਤਰ੍ਹਾਂ ਜਿਹੜੇ ਪੜ੍ਹੇ ਲਿਖੇ ਲੋਕ ਆ ਉਹਨਾਂ 'ਚ ਵੀ ਦੋ ਤਰ੍ਹਾਂ ਦੇ ਲੋਕ ਆ।
ਹੂੰ।
ਇੱਕ ਤਾਂ ਜਿਹੜੀ ਵਿੱਦਿਆ ਦਾ ਚਾਨਣ ਮਿਲਿਆ, ਉਹ ਚਾਨਣ ਨੂੰ ਅੱਗੇ ਫੈਲਾਉਣ ਦਾ ਕਾਰਨ ਬਣ ਉਹਨਾਂ ਯੋਗਦਾਨ ਪਾਉਂਦੇ ਆ ਵੀ ਆਪਣਾ ਜਿਹੜੀ ਵਿੱਦਿਆ ਮੈਂ ਸਿੱਖੀ ਹੈ ਮੇਰੇ ਲਾਗ ਨੇੜੇ ਵਾਲੇ ਵੀ ਸਿੱਖਣ।
ਹੂੰ। ਹੂੰ।
ਇੱਕ ਇਹਦੇ ਚ Shetan ਲੋਕ ਹੁੰਦੇ ਆ ਪੜ੍ਹੇ ਲਿਖੇ, ਉਹ ਚਾਹੁੰਦੇ ਆ ਵੀ ਜਿਹੜੀ ਵਿੱਦਿਆ ਮੈਂ ਮੈਂ ਸਿੱਖਿਆ ਇਹ ਹੋਰ ਨਾ ਸਿੱਖੇ, ਜਿਹੜੀ ਗੱਲ ਮੈਨੂੰ ਪਤਾ ਹੋਰ ਨੂੰ ਨਾ ਪਤਾ ਲੱਗੇ। ਉਹਨਾਂ ਨੇ ਉਹ ਪਲੇਥਣ ਲਾ ਕੇ ਹੋਰ ਤਰ੍ਹਾਂ ਦੱਸਣੀ ਆ, ਆਪਣੇ ਸਵਾਰਥ ਦੇ ਅਨੁਸਾਰ ਦੱਸਣੀ ਆ, ਆਪਣੇ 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 ਸੰਬੰਧਾਂ ਦੇ ਅਨੁਸਾਰ ਦੱਸਣੀ ਆ।
ਹੂੰ। ਹੂੰ।
ਉਹ ਉਹ ਇਹ ਇਹ ਦੋ ਇਹ- ਇਸ ਤਰ੍ਹਾਂ ਦਾ ਹੁੰਦਾ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਪੱਖ ਤਾਂ ਹੈ ਹੀ ਹੈ, ਇਹ ਮਤਲਬ ਕੋਈ ਸ਼ੱਕ ਹੀ ਨਹੀਂ ਹੈ।
ਹੂੰ।
ਜਿਹੜੇ ਤੁਸੀਂ ਪਿੰਡਾਂ 'ਚ ਕਹਿ ਦਿੰਦੇ ਵੀ ਇਸ ਤਰ੍ਹਾਂ ਦਾ ਹੁੰਦਾ ਨਾ, ਇਹ ਅਗਿਆਨਤਾ ਬਸ ਹੁੰਦਾ।
ਹੂੰ।
ਜੇ ਲੋਕ ਸਮਝਦਾਰ ਹੋ ਜਵੇ ਨਾ, ਜੋ ਲੋਕ ਸਮਝਣ ਲੱਗ ਗਏ, ਇਸੇ ਇਸੇ ਨੂੰ ਤਾਂ ਇਸੇ ਕਰਕੇ ਤੁਸੀਂ ਤਰਕਸ਼ੀਲ ਸੁਸਾਇਟੀ ਬਣਾਈ ਹੈ ਵੀ ਲੋਕ ਹਰ ਵਰਤਾਰੇ ਨੂੰ, ਹਰ ਘਟਨਾ ਨੂੰ, ਦੂਸਰੇ ਦੀ ਮਨਸ਼ਾ ਨੂੰ ਵੀ ਲੋਕ ਜੋ ਜੋ ਸਾਹਮਣੇ ਵਾਲਾ ਮੈਨੂੰ ਜੋ ਗੱਲ ਕਹਿ ਰਿਹਾ ਨਾ, ਇਹਦੇ 'ਚ ਕਿੰਨੀ ਸੱਚਾਈ ਹੁੰਦੀ ਹੈ।
ਹੂੰ। ਹੂੰ। ਹੂੰ।
ਇੱਕ ਤਰ੍ਹਾਂ ਦਾ ਮੈਂ ਸਮਝਦਾ ਇਹਨੂੰ ਜਿਵੇਂ ਹੁੰਦਾ ਨਹੀਂ ਇਹਨਾਂ 'ਚ ਲੱਗਿਆ ਵਾ ਕੰਪਿਊਟਰਾਂ 'ਚ ਵੀ ਹੁੰਦਾ ਐਂਟੀਵਾਇਰਸ।
ਹੂੰ।
ਐਂਟੀਵਾਇਰਸ ਹੈ ਤਰਕ।
ਅੱਛਾ।
ਉਹ ਕੰਮ ਕਰਦਾ ਵੀ ਜਿੰਨੀਆਂ ਗੱਲਾਂ ਅਸੀਂ ਸੁਣਦੇ ਹਾਂ, ਹੁਣ ਗੱਲਾਂ ਤਾਂ ਇੰਨੀਆਂ, ਜਿਹੜੀ ਬੁਰਾਈ ਹੈ ਉਹ ਉਹ ਸਾਨੂੰ ਬਿਨਾਂ ਟੋਲੇ ਤੋਂ ਸਾਡੇ ਕੋਲ ਆਪਣੇ ਆਪ ਪਹੁੰਚ ਜਾਣੀ ਆ। ਅਸੀਂ ਬੈੱਡ ਤੇ ਵੀ ਪਏ ਆ ਨਾ ਆਪਣੇ ਘਰ 'ਚ, ਉੱਥੇ ਵੀ ਆ ਜਾਣੀ ਆ, ਮੋਬਾਈਲ ਦੇ ਜ਼ਰੀਏ ਆ ਜਾਏਗੀ, ਕੁੰਡੀ ਖੜਕਾ ਕੇ ਆਊਗੀ ਬੁਰਾਈ ਤਾਂ।
ਹੂੰ। ਹੂੰ।
ਪਰ ਤੁਹਾਡਾ ਜਿਹੜੀ ਅਛਾਈ ਆ ਉਹ ਸਾਨੂੰ ਲੱਭਣੀ ਪੈਣੀ ਆ, ਜਿਹੜੀ ਅਛਾਈ ਆ ਉਹ ਤੁਹਾਨੂੰ ਘਰਾਂ ਨਹੀਂ ਆਉਂਦੀ ਹੈ, ਉਹ ਸਾਨੂੰ ਲੱਭਣੀ ਪੈਣੀ ਆ।
ਹੂੰ। ਜੀ।
ਉਹ ਲੱਭਾਂਗੇ ਤਾਂ ਹੀ ਜੇ ਸਾਡੇ ਕੋਲ ਤਰਕ ਬੁੱਧੀ ਹੋਊਗੀ, ਜੇ ਸਾਡੀ ਸੋਚ ਵਿਗਿਆਨਕ ਹੋਏਗੀ, ਜੇ ਅਸੀਂ ਸਮਝਾਂਗੇ ਵੀ ਇਹ ਇਹ ਗੱਲਾਂ ਫੈਲਾਈ ਵੀਆਂ, ਇਹਨਾਂ 'ਚ ਸੱਚਾਈ ਨਹੀਂ ਹੋ ਸਕਦੀ, ਤਾਂ ਉਹ ਤਰਕ ਬੁੱਧੀ ਨਾਲ ਅਸੀਂ ਉਹ ਸੁੱਚੇ ਮੋਤੀ ਕੱਢ ਲਾਂਗੇ, ਫਿਰ ਅਸੀਂ ਸਮਝ ਲਾਂਗੇ ਉਸ ਗੱਲ ਨੂੰ।
ਹੂੰ। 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 ਹੂੰ।
ਇਸੇ ਕਰਕੇ ਅਸੀਂ ਕਹਿੰਦੇ ਆ ਵੀ ਬੰਦੇ ਨੂੰ ਤਰਕਸ਼ੀਲ ਹੋਣਾ ਚਾਹੀਦਾ। ਤਰਕਸ਼ੀਲ ਕੋਈ ਹੋਰ ਤਾਂ ਲਫ਼ਜ਼ ਨਹੀਂ ਹੈ, ਵੀ ਉਹਨੂੰ ਲੌਜੀਕਲ ਹੋਣਾ ਚਾਹੀਦਾ, ਦਲੀਲਬਾਜ਼, ਦਲੀਲ ਨਾਲ ਕੋਈ ਵੀ ਗੱਲ।
ਹੂੰ। ਮੈਂ ਤੁਹਾਡੇ ਤੋਂ ਦੋ ਸਵਾਲ ਹੋਰ ਇਸੇ ਚੀਜ਼ ਦੇ ਸੰਬੰਧ ਦੇ ਵਿੱਚ ਲੈਣਾ ਜੀ। ਇੱਕ ਤਾਂ ਅਸੀਂ YouTube ਤੇ ਵੀ ਦੇਖਿਆ, ਪਿੱਛੇ ਜੇ ਇੱਕ ਵੀਡੀਓ ਚੱਲ ਰਹੀ ਸੀ, ਅਸਾਮ ਦੇ ਵਿੱਚ ਮਾਂ ਕਮਾਖਿਆ ਦੇਵੀ ਦਾ ਇੱਕ ਮੰਦਿਰ ਆ।
ਜੀ।
ਉੱਥੇ ਦੇ ਲੋਕਾਂ ਦਾ ਮੰਨਣਾ, ਉਹ ਕਹਿੰਦੇ ਪਿੰਡ ਆ ਇੱਕ ਜਿੱਥੇ ਬਹੁਤ ਪੁਰਾਣੀ ਉੱਥੋਂ ਦੀ ਪਰੰਪਰਾ ਹੈ ਕਿ ਜ਼ਿਆਦਾਤਰ ਉਹ ਪਿੰਡ ਦੇ ਵਿੱਚ ਲੇਡੀਜ਼ ਰਹਿੰਦੀਆਂ ਨੇ। ਚਲੋ ਹੁਣ ਤਾਂ ਵਿਗਿਆਨ ਦਾ ਯੁੱਗ ਆ ਗਿਆ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਹੁਣ ਤਾਂ ਕੁਝ ਲੋਕੀ ਉੱਥੇ ਬਾਹਰੋਂ ਵੀ ਜਿਹੜੇ ਟਰੈਵਲ ਕਰਦੇ ਆ, ਬਲੌਗ ਬਣਾਉਂਦੇ ਆ ਜਾਂ ਨਿਊਜ਼ ਵਾਲੇ ਉਹ ਜਾਂਦੇ ਆ। ਕਹਿੰਦੇ ਉਹ ਪਿੰਡ ਦੇ ਵਿੱਚ ਜੇ ਕੋਈ ਬੰਦਾ ਜਾਂਦਾ ਸੀ, ਉਹਨੂੰ ਲੇਡੀਜ਼ ਆ ਜਿਹੜੀਆਂ, ਉਹ ਇਹ ਨਹੀਂ ਪਤਾ ਕਿ ਕੁੱਤਾ, ਬਿੱਲਾ, ਭੇਡ, ਬੱਕਰੀ ਕੀ ਬਣਾ ਦਿੰਦੀਆਂ ਸੀ। ਦੂਜਾ ਮੇਰਾ ਸਵਾਲ ਇਹ ਹੈ ਜੀ ਕਿ ਜੇ ਆਪਾਂ ਵਿਗਿਆਨ ਨੂੰ ਮੰਨਦੇ ਆ ਤੇ ਦੂਜੇ ਪਾਸੇ ਜੇ ਪ੍ਰਮਾਤਮਾ ਲਾ ਲਓ, ਜੋ ਮਰਜ਼ੀ ਲਾ ਲਓ, ਹਨਾ, ਕਿ ਕੈਲਾਸ਼ ਪਰਬਤ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਹੋਇਆ, ਕਿ ਜਿੱਥੇ ਮੰਨਿਆ ਜਾਂਦਾ ਕਿ ਭੋਲੇਨਾਥ ਪੂਰੇ ਪਰਿਵਾਰ ਨਾਲ ਵਿਰਾਜਮਾਨ ਆ, ਠੀਕ ਹੈ, ਉਹਦੇ ਨਾਲ ਚਾਈਨਾ ਲੱਗਦਾ ਜੀ, ਤਿੱਬਤ ਲੱਗਦਾ।
ਹੂੰ ਹੂੰ ਹੂੰ
ਚਾਈਨਾ ਤੇ ਇੰਡੀਆ ਦਾ ਵੈਸੇ ਡਿਸਪਿਊਟ ਰਹਿੰਦਾ। ਨਾਸਾ ਦੇ ਵਿਗਿਆਨੀਆਂ ਨੇ ਵੀ ਉੱਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਚਾਈਨਾ ਵਾਲੇ ਅੱਜ ਵੀ ਟਰਾਈ ਕਰ ਰਹੇ ਆ ਕਿ ਉਹਦੇ ਉੱਪਰ ਕਿਵੇਂ ਨਾ ਕਿਵੇਂ ਅਸੀਂ ਜਾ ਕੇ ਇਹ ਚੀਜ਼ ਪ੍ਰੂਫ ਕਰ ਸਕੀਏ ਕਿ ਇੱਥੇ ਕੋਈ ਭਗਵਾਨ ਨਹੀਂ, ਕੁਛ ਨਹੀਂ, ਇੱਕ ਪਰਬਤ ਆ। ਤੇ ਫਿਰ ਕੀ ਮਤਲਬ ਕਿ ਉੱਥੇ ਕੋਈ ਸ਼ਕਤੀ ਆ, ਉਹ ਪਰਬਤ ਹੀ ਸ਼ਕਤੀਸ਼ਾਲੀ ਆ ਜਾਂ ਉੱਥੇ ਕੁਝ ਗੈਸਾਂ ਇਹੋ ਜਿਹੀਆਂ, ਉਹਦਾ ਕੀ ਤੁਹਾਨੂੰ ਕੀ ਰਾਏ ਦੋਗੇ ਉਹ ਚੀਜ਼ ਨੂੰ?
ਜੇ ਜਿੰਨੇ ਵੀ ਤੁਹਾਡੇ ਕੁਐਸਚਨ ਹੈ ਨਾ, ਇਹਨਾਂ ਦਾ ਮੇਨ ਇੱਕੇ ਤਰਕਸ਼ੀਲਤਾ ਕੋਲ ਇੱਕੇ ਜਵਾਬ ਹੈ ਵੀ ਕੋਈ ਵੀ ਭ੍ਰਾਂਤੀ ਫੈਲਾ ਦਿਓ ਜਿੱਥੇ ਅਸੀਂ ਨਹੀਂ ਪਹੁੰਚ ਸਕਦੇ ਵੀ ਉੱਥੇ ਤਾਂ ਫਲਾਣੀ ਚੀਜ਼ ਆ।
ਹੂੰ। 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 ਹੂੰ।
ਹੁਣ ਆਪਾਂ ਇਹ ਕਹਿ ਦਿੰਦੇ ਆ ਜਦ ਵੀ ਕਦੇ ਰੱਬ ਦੀ ਗੱਲ ਕਰਨੀ ਆ, ਸਵਰਗ ਦੀ ਗੱਲ ਕਰਨੀ ਆ ਜਾਂ ਕਿਸੇ ਮਰੇ ਵੇ ਦੀ ਗੱਲ ਕਰਨੀ ਆ, ਅਸੀਂ ਉੱਪਰ ਨੂੰ ਉਂਗਲੀ ਕਰ ਦਿੰਦੇ ਆ, ਉਹ ਉੱਥੇ ਚਲੇ ਗਿਆ, ਉਹ ਫਲਾਣਾ ਬੰਦਾ ਉਹ ਤਾਂ ਉੱਪਰ ਚਲੇ ਗਿਆ, ਜਾਂ ਤੇਰਾ ਮੇਰਾ ਫੈਸਲਾ ਜੇ ਤੂੰ ਉਰੇ ਨਹੀਂ ਹੁੰਦਾ ਉੱਥੇ ਮੈਂ ਮੇਰੀ ਫਰਿਆਦ ਤਾਂ ਉੱਪਰ ਪੈ ਗਈ ਆ।
ਹੂੰ। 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 ਹੂੰ।
ਇਹ ਉੱਪਰ ਕਿਆ ਹੈ? ਉੱਪਰ ਉਹੀ ਹੈ ਜਿਹੜੀ ਕੈਲਾਸ਼ ਪਰਬਤ ਤੂੰ ਕਹਿੰਦਾ, ਉਹ ਜਾ ਕਿਸੇ ਪਾ ਹੁੰਦਾ ਨਹੀਂ ਹੈਗਾ, ਕਿਉਂਕਿ ਆਮ ਬੰਦੇ ਦੀ ਪਹੁੰਚ ਥੋੜਾ ਉੱਥੇ ਤੱਕ।
ਅੱਛਾ। ਹੂੰ।
ਪਰ ਸਾਇੰਸ ਤਾਂ ਜਾਰੀ ਹੈ ਨਾ, ਸਾਇੰਸ ਤਾਂ ਉੱਪਰ ਵੀ ਉੱਧਰ ਵੀ ਚਲੀ ਗਈ ਜਿੱਥੇ ਉਹ ਰੱਬ ਨੂੰ ਕਹਿੰਦੇ ਉੱਥੇ ਬੈਠਿਆ, ਜਾਂ ਸਵਰਗ ਨੂੰ ਕਹਿੰਦੇ ਉੱਥੇ ਹੈ, ਉਹ ਤਾਂ ਸਾਇੰਸ ਤਾਂ ਉੱਥੇ ਵੀ ਚਲੀ ਗਈ, ਰਾਕਟ ਤਾਂ ਉਸ ਤੋਂ ਵੀ ਉੱਪਰ ਚਲੇ ਗਿਆ।
ਹੂੰ। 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 ਹੂੰ।
ਕਿੰਨੇ ਗ੍ਰਹਿ ਖੋਜ ਲਏ, ਕਿੰਨੇ ਕਿੰਨੇ ਮਤਲਬ ਦੂਰੀ ਤੇ ਆਪਾਂ ਸਾਡਾ ਇਨਸਾਨ ਅੱਜ ਤੱਕ ਚਲਿਆ ਗਿਆ, ਤਾਂ ਉਸ ਨੂੰ ਤਾਂ ਕਿਤੇ ਨਾ ਸਵਰਗ ਮਿਲਿਆ, ਨਾ ਉਹ ਮਿਲਿਆ ਜਿਹੜੇ ਮਰੇ ਆ ਇੱਥੇ ਜਿਹਨਾਂ ਨੂੰ ਆਪਾਂ ਕਹਿੰਦੇ ਉੱਥੇ ਪਹੁੰਚ ਗਿਆ, ਨਾ ਕੋਈ ਹੋਰ ਇਹੋ ਜਿਹੀ ਚੀਜ਼ ਮਿਲੀ ਹੈ ਕੋਈ।
ਹੂੰ। ਹੂੰ ਹੂੰ ਹੂੰ
ਮਤਲਬ ਇਹ ਇੱਕ ਭ੍ਰਾਂਤੀ ਹੁੰਦੀ ਹੈ।
ਹੂੰ
ਇਹ ਸਾਡੇ ਨਾ ਬਚਪਨ ਤੋਂ ਉਹੀ ਗੱਲ ਰਿਪੀਟ ਬਾਰ-ਬਾਰ ਬਾਰ-ਬਾਰ। ਸਾਡੀ ਇਹ ਸਧਾਰਨ ਬੁੱਧੀ ਹੈ ਨਾ, ਜਦ ਤੱਕ ਇਹਦੀ ਬੌਧਿਕਤਾ ਨਹੀਂ ਵੱਧਦੀ।
ਹੂੰ
ਬੌਧਿਕਤਾ ਹੁੰਦੀ ਹੈ, ਬੌਧਿਕਤਾ ਦੀ ਸਟੇਜਾਂ ਹੁੰਦੀਆਂ।
ਹੂੰ
ਬੌਧਿਕਤਾ ਸਟੇਜ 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 ਹੁੰਦੀ। ਅੱਜ ਮੇਰੀ ਬੁੱਧੀ ਇੰਨੀ ਹੈ, ਫਿਰ ਇੰਨੀ ਹੈ, ਫਿਰ ਇੰਨੀ ਹੈ। ਜਦ ਮੈਂ ਚੌਥੀ 'ਚ ਤਾਂ ਜਦ ਇਹ ਬੁੱਧੀ ਸੀ, ਜਦ ਮੈਂ ਛੇਵੀਂ 'ਚ ਹੋ ਗਿਆ ਇਹ, ਦਸਵੀਂ ਕਰ ਗਿਆ ਫਿਰ ਇਹ ਹੋ ਗਈ, ਕਾਲਜ ਗਿਆ ਫਿਰ ਇਹ ਹੋ ਗਈ, ਜਦ ਆਪਣੀ ਤਜਰਬੇ ਜ਼ਿੰਦਗੀ ਹੰਢਾਈ ਫਿਰ ਇਹ ਹੋ ਗਈ, ਜਦ ਹੁਣ ਸਮਾਜਿਕ ਕੰਮਾਂ 'ਚ ਵਿਚਰਦਾ ਮੈਂ ਜਾਂ ਰਾਜਨੀਤਿਕ ਐਕਟੀਵਿਟੀ 'ਚ ਹਿੱਸਾ ਲੈਂਦਾ ਤਾਂ ਮੇਰੀ ਬੌਧਿਕਤਾ ਹੋਰ ਜ਼ਿਆਦਾ ਉੱਪਰ ਹੋ ਗਈ ਹੈ।
ਹੂੰ
ਇਹ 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 ਵੱਧਦੀ ਜਾਂਦੀ ਹੈ।
ਕੁਝ ਲੋਕਾਂ ਦਾ ਜੀ ਕੁਝ ਲੋਕਾਂ ਦਾ ਇਹ ਵੀ ਮੰਨਣਾ ਕਿ ਜਿਸ ਤਰ੍ਹਾਂ ਸਾਇੰਸ ਵੱਧ ਰਹੀ ਹੈ, ਇੱਕ ਪਾਸੇ ਤਾਂ ਦੇਖ ਰਹੇ ਹਾਂ ਕਿ ਸਾਇੰਸ ਦੇ ਆਉਣ ਨਾਲ ਹਰ ਇੱਕ ਇਨਸਾਨ ਆ ਜਿਹੜਾ ਉਹ ਕਿਵੇਂ ਨਾ ਕਿਵੇਂ ਤਰੱਕੀ ਟੈਕਨੋਲੋਜੀ ਦਾ ਯੁੱਗ ਆ ਜਿਹੜਾ ਉਹਦੇ ਵਿੱਚ ਆ ਰਿਹਾ, ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਜਿਹੜੀ ਸਾਇੰਸ ਆ ਇਹ ਕਿਤੇ ਨਾ ਕਿਤੇ ਆ ਕੇ ਜਿਹੜੇ ਕੁਦਰਤੀ ਸਰੋਤ ਆ, ਕੁਦਰਤੀ ਸੋਮੇ ਆ, ਜਿੱਦਾਂ ਪੰਛੀ ਜਾਨਵਰ ਹੀ ਲਾ ਲਓ, ਫਾਈਵ ਜੀ ਲਾਂਚ ਕਰਤਾ, ਕਦੇ ਕੁਝ ਲਾਂਚ ਕਰਤਾ, ਇਹਦੇ ਨਾਲ ਉਹ ਚੀਜ਼ਾਂ ਜਿਹੜੀਆਂ ਉਹ ਖਰਾਬ ਹੋ ਰਹੀਆਂ, ਕੁਦਰਤ ਆ ਜਿਹੜੀ ਕੁਦਰਤ ਨੂੰ ਵੀ ਨੁਕਸਾਨ ਆਉਂਦਾ ਸਾਇੰਸ ਨਾਲ।
ਜੀ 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 ਦੇਖੋ, ਕੁਦਰਤ ਤਾਂ ਅਸੀਂ ਕੁਦਰਤ ਤੇ ਕਦੇ ਬਹੁਤਾ ਕੁਐਸਚਨ ਵੀ ਨਹੀਂ ਚੱਕਿਆ।
ਹੂੰ
ਕੁਦਰਤ ਤਾਂ ਕੋਈ ਚੀਜ਼ ਹੈ, ਪਦਾਰਥ ਹੈ, ਉਹ ਤਾਂ ਹੈ ਹੀ ਹੈ।
ਹੂੰ ਹੂੰ
ਹਵਾ ਹੈ, ਹੈਗੀ ਆ, ਪਾਣੀ ਹੈ, ਹੈ ਆ, ਮਿੱਟੀ ਹੈ, ਹੈ ਆ, ਖਣਿਜ ਨਹੀਂ।
ਹੂੰ ਹੂੰ ਨਹੀਂ, ਇਹ ਸਾਰਾ ਕੁਝ ਬਣਿਆ ਕਿਵੇਂ ਜੀ?
ਇਹ ਤਾਂ ਦੱਸ ਰਹੀ ਹੈ ਸਾਇੰਸ ਸਾਨੂੰ। ਉਹ ਦੱਸਿਆ ਬਿਗ ਬੈਂਗ ਹੋਇਆ, ਧਮਾਕਾ ਹੋਇਆ, ਕੁਝ ਗ੍ਰਹਿ ਜਿਹੜੇ ਆਪਸ ਚ ਟਕਰਾਏ, ਉਸ ਤੋਂ ਧਰਤੀ ਬਣ ਗਈ।
ਹੂੰ ਹੂੰ
ਹੁਣ ਕਿੰਨੇ ਗ੍ਰਹਿ ਆਪਾਂ ਨੇ ਦੇਖ ਲਏ? ਗਿਆਰਾਂ ਗ੍ਰਹਿ ਦੇਖ ਲਏ, ਗਿਆਰਾਂ।
ਹੂੰ
ਹਾਲੇ ਜਿੰਨੇ ਕਾ ਅਸੀਂ ਬੰਦਾ ਪਹੁੰਚਿਆ ਨਹੀਂ।
ਫਿਰ ਤਾਂ ਪੰਡਤਾਂ ਨੂੰ ਵੀ ਆਪਦੀਆਂ ਉਹਨਾਂ 'ਚ ਗ੍ਰਹਿ ਵਧਾਉਣੇ ਪੈ ਜਾਣੇ ਆ।
ਇੱਕ ਮਿੰਟ, ਇੱਕ ਮਿੰਟ, ਬਿਲਕੁਲ ਵਧਾ ਰਹੇ ਆ ਪੰਡਤਾਂ ਕੇ ਦੋ ਗ੍ਰਹਿ ਤਾਂ ਉਹਨਾਂ ਨੇ ਬੋਗਸ ਰੱਖੇ ਹੋਏ ਆ, ਰਾਹੂ ਔਰ ਕੇਤੂ, ਜਿਹੜੇ ਕਿ ਕਿਤੇ ਮਿਲੇ ਹੀ ਨਹੀਂ ਸਾਇੰਸ ਨੂੰ, ਹਾਲੇ ਤੱਕ ਨਹੀਂ ਮਿਲਦੇ।
ਹਾਂ। ਹੂੰ
ਉਹਨਾਂ ਨੇ ਆਪਣੇ ਕੋਲ ਤੇ ਬਣਾਏ ਹੋਏ ਆ, ਇਹ ਸੱਤਵੇਂ ਗ੍ਰਹਿ 'ਚ ਬੈਠਿਆ
ਹੂੰ ਨਹੀਂ, ਕਦੇ ਕਹਿੰਦੇ ਜੀ ਮੰਗਲ ਭਾਰੀ ਹੈ, ਪਰ ਨਾਸਾ ਵਾਲਿਆਂ ਨੇ ਤਾਂ ਮੰਗਲ ਤੇ ਝੰਡਾ ਲਾਤਾ।
ਲਾ ਤੇ ਝੰਡਾ। ਉਹ ਜਿਹੜੇ ਮਾਮਾ ਕਹਿੰਦੇ ਤੇ ਇਹਦੇ ਉੱਪਰ ਤਾਂ ਜਣਾ ਖਣਾ ਚਲੇ ਜਾਂਦਾ ਹੁਣ ਅੱਜ ਕੱਲ੍ਹ।
ਹਾਂ, ਚੰਦ, ਹਾਂ, ਚੰਦ ਤੇ ਜ਼ਮੀਨ।
ਹਾਂ, ਚੰਦ ਤੇ ਮਾਮਾ ਦਾ ਵੀ ਇੱਥੇ ਤਾਂ ਜਣਾ ਖਣਾ ਚਲੇ ਜਾਂਦਾ, ਜਿਹਨੂੰ ਅਸੀਂ ਕਹਿੰਦੇ ਤੇ ਵੀ ਆਇਆ ਕਹਾਣੀ ਇਹ ਮਤਲਬ ਮਤਲਬ ਇਹ ਜਿਉਂ ਜਿਉਂ ਬੰਦਾ, ਮੈਂ ਇਹੀ ਗੱਲ ਕਰੇ, ਤਰਕਸ਼ੀਲਤਾ ਇਸੇ ਕਰਕੇ ਜ਼ਰੂਰੀ ਹੈ।
ਹੂੰ
ਆਪਣੇ ਵਰਤਾਰੇ ਨੂੰ, ਆਪਣੇ ਆਸੇ-ਪਾਸੇ ਨੂੰ ਸਮਝਣ ਵਾਸਤੇ ਤਰਕ ਬੁੱਧੀ ਦੀ ਬਹੁਤ ਲੋੜ ਹੈ।
ਹੂੰ
ਇਹ ਸਾਡੇ ਬੱਚਿਆਂ 'ਚ ਸ਼ੁਰੂ ਤੋਂ ਵਿਕਸਿਤ ਹੋ ਜਾਣੀ ਚਾਹੀਦੀ। ਜਿਹੜੀ ਐਜੂਕੇਸ਼ਨ ਹੈ ਨਾ ਸਾਡੀ, ਸਭ ਤੋਂ ਬੜਾ ਜੇ ਕਿਸ ਕੋਲ ਉਲਾਂਭਾ ਹੈ ਸਾਡਾ ਸਾਡਾ ਜਾਂ ਇਤਰਾਜ਼ ਹੈ, ਉਹ ਇਹ ਹੈ ਵੀ ਜਿਹੜੀ ਅਜੋਕੀ ਐਜੂਕੇਸ਼ਨ ਹੈ ਨਾ, ਇਹ ਬੱਚਿਆਂ 'ਚ ਤਰਕ ਬੁੱਧੀ ਨਹੀਂ ਕਰਦੀ।
ਹੂੰ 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 ਹੂੰ
ਹੁਣ ਪਿਛਲੇ ਦਿਨਾਂ ਦੀ ਗੱਲ ਕਰਦਾ ਮੈਂ ਯਾਰ, ਬੜਾ ਅਫਸੋਸ ਹੈ ਸਾਨੂੰ ਇਸ ਗੱਲ ਦਾ, ਉਹ ਘਟਨਾ ਦਾ, ਵੀ ਜਿਹੜੀ ਡਾਰਵਿਨ ਦੀ ਥਿਊਰੀ ਸੀ ਨਾ, ਐਵੋਲੂਸ਼ਨ ਆਫ ਸਪੈਸੀਜ਼, ਜੀਵ ਉਤਪਤੀ ਦੇ ਬਾਰੇ ਚ, ਉਹ ਸਿਲੇਬਸ ਚੋਂ ਕੱਢਤੀ।
ਹੂੰ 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 ਅੱਛਾ ਜੀ।
ਉਹ ਸਿਲੇਬਸ ਚੋਂ ਕੱਢਤੀ ਸਾਡੇ ਐਨ ਸੀ ਈ ਆਰ ਟੀ ਨੇ।
ਸੋ ਇਹ ਜੋ ਗੱਲਾਂ ਬਾਤਾਂ ਕੀਤੀਆਂ ਮੇਰੇ ਨਾਲ ਜੋਗਾ ਸਿੰਘ ਜੀ ਤਰਕਸ਼ੀਲ ਸੁਸਾਇਟੀ ਤੋਂ ਸੀ। ਅਗਰ ਤੁਹਾਨੂੰ ਇਹਨਾਂ ਦੇ ਵਿਚਾਰ ਵਧੀਆ ਲੱਗੇ, ਤੁਸੀਂ ਹੋਰ ਵੀ ਕੋਈ ਕਿਸੇ ਵੀ ਪ੍ਰਕਾਰ ਦੀ ਗੱਲਬਾਤ ਇਹਨਾਂ ਤੋਂ ਪੁੱਛਣਾ ਚਾਹੁੰਦੇ ਹੋ, ਜਾਣਨਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਕਰੋ, ਤਾਂ ਕਿ ਜਿਹੜਾ ਅਗਲਾ ਆਉਣ ਵਾਲਾ ਸਮਾਂ ਅਸੀਂ ਇਹਨਾਂ ਨਾਲ ਫੇਰ ਰੱਖਾਂਗੇ ਕਿ ਇੱਕ ਦਿਨ ਫਿਰ ਕੋਈ ਨਾ ਕੋਈ ਵਧੀਆ ਗੱਲਬਾਤ ਕੀਤੀ ਜਾਵੇ, ਇੰਟਰਵਿਊ ਕੀਤੀ ਜਾਵੇ, ਉਸ ਦੇ ਵਿੱਚ ਜੋ ਦਰਸ਼ਕਾਂ ਦੇ ਸਵਾਲ ਹੋਣਗੇ ਉਹ ਜਵਾਬ ਅਸੀਂ ਜੋਗਾ ਸਿੰਘ ਜੀ ਤੋਂ ਜ਼ਰੂਰ ਲਵਾਂਗੇ।
ਬਹੁਤ ਬਹੁਤ ਧੰਨਵਾਦ ਜੀ, thank you, ਮਿਹਰਬਾਨੀ, ਸ਼ੁਕਰੀਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।